ਮੈਂ ਨਾ ਬਾਰ-ਬਾਰ ਇਹ ਚੀਜ਼ ਤੇ ਚੈਨਲ ਤੇ ਤੁਹਾਡੇ ਮਾਧਿਅਮ ਤੇ ਕਹਿ ਰਿਹਾ, ਬਾਰ-ਬਾਰ ਇਹੀ ਚੀਜ਼ ਮੈਂ ਤੁਹਾਨੂੰ ਰਿਪੀਟ ਕਰ ਰਿਹਾ ਕਿ ਆਪਾਂ ਇੱਕ ਮਹੀਨੇ 'ਚ ਚਾਹੁੰਦੇ ਆ ਵੀ ਇੱਕ ਮਹੀਨੇ ਦੇ ਵਿੱਚ ਉਹਨੂੰ ਸਜ਼ਾ ਹੋਵੇ, ਇੱਕ ਮੰਥ ਦੇ ਵਿੱਚ। ਜੇ ਪੰਜਾਬ ਦੇ ਵਿੱਚ ਦੁਬਾਰਾ ਕਿਸੇ ਨੂੰ ਫਾਂਸੀ ਹੁੰਦੀ ਆ ਪੰਜਾਬ ਦੇ ਵਿੱਚ, ਉਹਨੂੰ ਦੇਖ ਕੇ ਵੀ ਕੋਈ ਉੱਦਾਂ ਦੀ ਹਰਕਤ ਨਹੀਂ ਕਰੂਗਾ। ਇਹ ਇੱਕ ਵਾਰੀ ਹੁਣ ਬਾਹਰਲੇ ਮੁਲਕਾਂ 'ਚ ਕਿਉਂ ਇਦਾਂ ਦਾ ਕਾਂਡ ਨਹੀਂ ਹੁੰਦਾ? ਉੱਥੇ ਦੇ ਜਿਹੜੇ ਸਿਸਟਮ ਆ, ਉੱਥੇ ਦਾ ਲਾਅ ਆ ਬਹੁਤ ਪੱਕਾ ਆ, ਕਾਨੂੰਨ ਆ। ਸਾਡਾ ਜਿਹੜਾ ਕਾਨੂੰਨ ਆ ਥੋੜਾ ਕੱਚਾ। ਸਾਡਾ ਕਾਨੂੰਨ ਚੱਲਦਾ ਉਹਦੇ ਚਾਚੇ ਦੇ ਮੁੰਡੇ ਦਾ ਗਾਂਹ ਰਿਸ਼ਤੇ ਦਾ ਚਲਾਨ ਤੇ ਛੱਡ ਦੇ, ਉਹਦੀ ਭੂਆ ਦਾ ਮੁੰਡਾ ਗਾਂਹ ਆ ਉਹਨੂੰ ਚਲਾਨ ਤੋਂ ਛੱਡ ਦੋ, ਐਦਾਂ ਚੱਲਦਾ। ਸਾਡਾ ਅੱਧਾ ਸਿਸਟਮ ਕਰਪਟ ਹੋਇਆ ਪਿਆ। ਠੀਕ ਆ ਜੀ।
ਤੁਸੀਂ ਕਹਿੰਦੇ ਕਿ ਸਾਰੇ ਸਾਰੇ ਪ੍ਰਵਾਸੀਆਂ ਦਾ ਕੀ ਕਸੂਰ ਆ? ਫਿਰ ਕਿਸੇ ਪ੍ਰਵਾਸੀ ਨੇ ਨਹੀਂ ਪ੍ਰੋਟੈਸਟ ਕੀਤਾ ਬਾਈ, ਕਿਸੇ ਪ੍ਰਵਾਸੀ ਨੇ ਨਹੀਂ ਕਿਹਾ ਕਿ ਸਾਨੂੰ ਉਸ ਬੱਚੇ ਦਾ ਦੁੱਖ ਆ ਕਿ ਉਹ ਬੱਚੇ ਨਾਲ ਏਦਾਂ ਹੋਇਆ। ਅੱਜ ਕਿਸੇ ਪ੍ਰਵਾਸੀ ਦਾ ਬੱਚਾ ਮਰਿਆ ਹੁੰਦਾ, ਸਾਰੇ ਪੰਜਾਬੀਆਂ ਨੇ ਇਕੱਠੇ ਹੋ ਕੇ ਕਹਿ ਦੇਣਾ ਇਹ ਬੱਚੇ ਨਾਲ ਮਾੜੀ ਹੋਈ ਆ। ਉਦੋਂ ਪ੍ਰਵਾਸੀ ਕਿੱਥੇ ਚਲ ਗਏ ਜਦੋਂ ਆਹ ਬੱਚੇ ਨਾਲ ਮਾੜੀ ਹੋਈ ਆ? ਸਾਰੇ ਆਪਣਾ ਆਪਣੇ ਜਿਹੜਾ ਹੁੰਦਾ ਨਾ ਬੰਦਾ, ਦੁੱਖ ਉਹਨੂੰ ਹੀ ਪਤਾ ਲੱਗਦਾ, ਅੱਗ ਦਾ ਉਹਨੂੰ ਪਤਾ ਲੱਗਦਾ ਜਿਹਦੇ ਘਰੇ ਲੱਗੀ ਹੋਵੇ। ਗੱਲਾਂ ਮਾਰਨ ਨੂੰ ਸਾਰੇ ਇਕੱਠੇ ਹੁੰਦੇ। ਜਿਹੜੇ ਬੰਦੇ ਅੱਜ ਸਾਡੇ ਨਾਲ ਜਥੇਬੰਦੀਆਂ ਖੜੀਆਂ ਨੇ, ਸਾਡੇ ਨਾਲ ਪੰਜਾਬ ਦੇ ਭਰਾ ਖੜੇ ਆ, ਉਹ ਤਾਂ ਖੜੇ ਆ, ਉਹਨਾਂ ਨੂੰ ਦੁੱਖ ਆ। ਨਾ ਤੇ ਇੱਥੇ ਕੋਈ ਪੋਲੀਟੀਕਲ ਬੰਦਾ ਆ ਕੇ ਖੜਿਆ, ਨਾ ਤੇ ਕੋਈ ਹੋਰ ਬੰਦਾ ਆ ਕੇ ਖੜਿਆ, ਇੱਥੇ ਗੁਰੂ ਦੇ ਸਿੰਘ ਆ ਕੇ ਖੜੇ ਆ, ਲੜ ਰਹੀਆਂ ਫੌਜਾਂ ਆ ਕੇ ਖੜੀਆਂ।
ਸਾਡੇ ਜਿੱਦਾਂ ਦੁਆਬੇ ਏਰੀਏ ਦੇ ਐਮ ਐਲ ਐਮਐਲਏ ਸਾਹਿਬ ਆ, ਥੋੜਾ ਜਿਹਾ ਉਹਨਾਂ ਨੂੰ ਉਹਨਾਂ ਨੂੰ ਅੱਗੇ ਹੋ ਕੇ ਤੁਰਨਾ ਚਾਹੀਦਾ ਹਨਾ, ਤੇ ਬਾਕੀ ਜਿਹੜੇ ਜਿਹੜੇ ਇਲਾਕੇ ਦੇ ਸੀਨੀਅਰ ਬੰਦੇ ਆ ਉਹ ਅੱਗੇ ਆਉਣ। ਲੋੜ ਆ ਪਰਿਵਾਰ ਨੂੰ ਮਾਲੀ ਲੋੜ ਦੀ ਵੀ, ਜੋ ਆਪਾਂ ਕਹਿੰਦੇ ਆ ਉਸ ਪੱਖੋਂ ਵੀ ਲੋੜ ਆ। ਪਰਿਵਾਰ ਬਹੁਤ ਜ਼ਿਆਦਾ ਕਮਜ਼ੋਰ ਆ।
ਜਿੰਨੀਆਂ ਇੱਥੇ ਪੰਚਾਇਤਾਂ ਹੈਗੀਆਂ ਜਾਂ ਪੰਚਾਇਤ ਮੈਂਬਰ ਵੀ ਆਏ ਸੁਣਦੇ ਆ, ਇਹਨਾਂ ਦੇ ਆਧਾਰ ਕਾਰਡ ਲੈ ਕੇ ਪੂਰੇ ਪੁਲਿਸ ਸਟੇਸ਼ਨ 'ਚੋਂ ਵੈਰੀਫਿਕੇਸ਼ਨ ਕਰਾਏ ਵੇ ਯੂਪੀ ਬਿਹਾਰ ਤੋਂ। ਇਹ ਉੱਥੇ ਕ੍ਰਾਈਮ ਕਰਕੇ ਇੱਥੇ, ਇੱਥੋਂ ਕ੍ਰਾਈਮ ਕਰਕੇ ਉੱਥੇ ਚੱਲ ਜਾਂਦੇ ਆ। ਇਹਨਾਂ ਦੇ ਕਿਸੇ ਮੂੰਹ ਤੇ ਨਹੀਂ ਲਿਖਿਆ। ਹੁਣ ਜੇ ਇਹਨੇ ਕੀਤਾ ਤੇ ਮੂੰਹ ਤੇ ਲਿਖਿਆ ਸੀ, ਜੇ ਆਧਾਰ ਕਾਰਡ ਵੀ ਹੋਊਗਾ ਇਹਦੇ ਮੂੰਹ ਤੇ ਲਿਖਿਆ ਸੀਗਾ? ਨਹੀਂ ਲਿਖਿਆ ਸੀ। ਕ੍ਰਾਈਮ ਕਰਕੇ ਨਾ ਇਹ ਤਾਂ ਜੇ ਰੇਹੜੀਆਂ ਲਾਉਂਦੇ, ਕੱਲ ਨੂੰ ਕੁਛ ਕਰ ਜਾਣ, ਕੌਣ ਜ਼ਿੰਮੇਵਾਰ ਉਹਦਾ? ਤੁਸੀਂ ਕਹਿੰਦੇ ਰੇਹੜੀਆਂ ਲਾਈਆਂ, ਰੇਹੜੀਆਂ ਲਾਉਂਦੇ ਆ, ਉਹਨਾਂ ਕੌਣ ਜ਼ਿੰਮੇਵਾਰ ਆ? ਇਹਨਾਂ ਦੇ ਮੂੰਹ ਤੇ ਲਿਖਿਆ, ਜੇ ਕੋਈ ਹੋਰ ਇਹਦਾ ਕਦਮ ਚੱਕ ਜਾਣ ਇਹ, ਉਹਦਾ ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਜ਼ਿੰਮੇਵਾਰ ਆ? ਪੁਲਿਸ ਜ਼ਿੰਮੇਵਾਰ ਆ? ਕੌਣ ਜ਼ਿੰਮੇਵਾਰ ਆ? ਤੇ ਹੁਣ ਕੌਣ ਜ਼ਿੰਮੇਵਾਰ ਆ? ਹੁਣ ਆ ਪਬਲਿਕ ਆ, ਸਿੰਘ ਜਿੰਨੇ ਆ, ਆ ਜਿੰਨੀ ਪਬਲਿਕ ਆਈ ਉਹ ਇਹ ਜ਼ਿੰਮੇਵਾਰ ਆ।
ਉਹ ਕਹਿੰਦੇ ਵੀ ਇੱਕ ਪ੍ਰਵਾਸੀ ਦੇ ਇਹ ਚੀਜ਼ ਕਰਨ ਦੇ ਨਾਲ ਪੂਰੇ ਪੰਜਾਬ ਦੇ ਪ੍ਰਵਾਸੀਆਂ ਦੇ ਉੱਪਰ ਸਵਾਲ ਨਹੀਂ ਚੱਕਣਾ ਚਾਹੀਦਾ। ਇਹ ਕਿੱਥੇ ਤੱਕ ਬਣਿਆ?
ਨਹੀਂ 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 ਸਾਰੇ ਪੰਜਾਬ ਦੇ, ਮੈਂ ਤੁਹਾਨੂੰ ਇਹੀ ਕਰਨਾ, ਕੋਈ ਵੀਹ ਪੱਚੀ ਸਾਲ ਤੋਂ ਕੋਈ ਜੰਪਲ ਵਾ ਇੱਥੇ ਦਾ ਭਈਆ, ਉਹਨਾਂ ਨਾ ਕਰੋ ਉਹਦਾ ਰਿਕਾਰਡ, ਕਿਉਂਕਿ ਉਹ ਜੰਪਲ ਵਾ ਤੇ ਉਹ ਪਿੰਡ ਦੇ ਵਿੱਚ ਸਹੀ ਰਿਹਾ ਹੋਊਗਾ, ਉਹਦਾ ਆਧਾਰ ਕਾਰਡ ਵੀ ਬਣਿਆ ਹੋਊਗਾ। ਜਿਹੜੇ ਜੰਪਲ ਆ ਪੁਰਾਣੇ ਹਨਾ, ਉਹ ਤਾਂ ਓਕੇ ਆ। ਜਿਹੜੇ ਮਤਲਬ ਕਿ ਨਵੇਂ ਆ, ਇਹਨਾਂ ਦਾ ਇਹਨਾਂ ਦਾ ਪੂਰਾ ਵੈਰੀਫਾਈ ਕਰੋ।
ਜਦੋਂ ਪੰਜਾਬੀ ਕੋਈ ਗਲਤੀ ਕਰਦਾ ਨਾ ਬਗਾਨੀ ਸਟੇਟ 'ਚ, ਤੇ ਸਾਰੀ ਸਟੇਟ ਇਕੱਠੀ ਹੋ ਕੇ ਪੰਜਾਬੀਆਂ ਨੂੰ ਭਜਾਉਂਦੀ ਆ। ਤੇ ਜਦੋਂ ਇੱਕ ਬੰਦੇ ਨੇ ਗਲਤੀ ਕੀਤੀ ਆ, ਨਾਲ ਤਾਂ ਆ ਕੇ ਕੀ ਖੜਨਾ, ਫਿਰ ਜੋ ਪੰਜਾਬੀਆਂ ਨੂੰ ਠੀਕ ਲੱਗੂਗਾ ਉਹ ਕਰੂਗੇ। ਜਾਂ ਜੇ ਸਾਡਾ ਬੱਚਾ ਮਾਰਿਆ ਤੇ ਸਾਨੂੰ ਮਾਰਨ ਨੂੰ ਕੀ ਆ?
ਠੀਕ ਹੈ ਨਾ? ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਫਾਸਟੈਗ ਲਾ ਕੇ ਉਹਨੂੰ ਚੌਂਕ 'ਚ ਖੜਾ ਕਰਕੇ ਫਾਂਸੀ ਦਿੱਤੀ ਜਾਵੇ, ਜਲਦੀ ਚਲਾਨ ਪੇਸ਼ ਕੀਤਾ ਜਾਵੇ। ਜੇ ਨਹੀਂ ਹੁੰਦਾ ਸਾਡੀਆਂ ਫੌਜਾਂ ਦੇ ਹਵਾਲੇ ਕਰ ਦੇਣ, ਸਾਡੇ ਭਰਾਵਾਂ ਦੇ ਹਵਾਲੇ ਕਰ ਦੇਣ, ਸਾਡੀਆਂ ਬੀਬੀਆਂ ਦੇ ਹਵਾਲੇ ਕਰ ਦੇਣ। ਜੋ ਸਜ਼ਾ ਬਣਦੀ ਹੋਊਗੀ, ਮੌਤ ਦੀ ਸਜ਼ਾ ਜ਼ਿੰਦਗੀ 'ਚ ਨਹੀਂ ਕਿਸੇ ਨੇ ਦਿੱਤੀ ਹੋਊਗੀ ਜਿੱਦਾਂ ਦੀ ਦਵਾਂਗੇ। ਇੱਕ ਵਾਰੀ ਮਿਸਾਲ ਤਾਂ ਪੈਦਾ ਕਰਕੇ ਦਿਖਾਓ।
ਹੁਸ਼ਿਆਰਪੁਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੱਕ ਬੱਚੇ ਦੇ ਨਾਲ ਜਿਹੜਾ ਹੈਗਾ ਹੈ ਉਸ ਦਾ ਮਰਡਰ ਕੀਤਾ ਪ੍ਰਵਾਸੀ ਵੱਲੋਂ, ਜਿਸ ਤੋਂ ਬਾਅਦ ਹੁਸ਼ਿਆਰਪੁਰ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਨੇ ਉੱਠਦੀਆਂ ਹੋਈਆਂ ਨਜ਼ਰ ਆਈਆਂ। ਬਾਈ ਹੋਰਾਂ ਨੇ ਇੱਕ ਵੀਡੀਓ ਪਾਈ ਸੀ ਸੋਸ਼ਲ ਮੀਡੀਆ ਦੇ ਵਿੱਚ, ਜਿਸ ਨੇ ਕਿਹਾ ਕਿ ਬਈ ਇਕੱਠ ਹੋਣਾ ਚਾਹੀਦਾ ਹੁਸ਼ਿਆਰਪੁਰ ਦੇ ਵਿੱਚ, ਕਿਉਂਕਿ ਇਨਸਾਫ ਦਿਲਾਉਣਾ ਬਹੁਤ ਜ਼ਰੂਰੀ ਹੈ।
ਹਾਂਜੀ,
ਇਨਸਾਫ ਮਿਲੂਗਾ ਲੱਗਦਾ ਜਿਸ ਤਰੀਕੇ ਦੇ ਹਾਲਾਤ ਬਣ ਰਹੇ ਨੇ, ਵਿਰੋਧ ਵੀ ਹੋ ਰਿਹਾ ਅੱਜ?
ਨਹੀਂ ਦੇਖੋ, ਮੈਂ ਮੈਂ ਨਾ ਬਾਰ-ਬਾਰ ਇਹ ਚੀਜ਼ ਤੇ ਚੈਨਲ ਤੇ ਤੁਹਾਡੇ ਮਾਧਿਅਮ ਤੇ ਕਹਿ ਰਿਹਾ, ਬਾਰ-ਬਾਰ ਇਹੀ ਚੀਜ਼ ਮੈਂ ਤੁਹਾਨੂੰ ਰਿਪੀਟ ਕਰ ਰਿਹਾ ਕਿ ਆਪਾਂ ਇੱਕ ਮਹੀਨੇ 'ਚ ਚਾਹੁੰਦੇ ਆ ਵੀ ਇੱਕ ਮਹੀਨੇ ਦੇ ਵਿੱਚ ਉਹਨੂੰ ਸਜ਼ਾ ਹੋਵੇ, ਇੱਕ ਮੰਥ ਦੇ ਵਿੱਚ।
ਹੂੰ
ਜੇ ਪੰਜਾਬ ਦੇ ਵਿੱਚ ਦੁਬਾਰਾ ਕਿਸੇ ਨੂੰ ਫਾਂਸੀ ਹੁੰਦੀ ਆ ਪੰਜਾਬ ਦੇ ਵਿੱਚ, ਉਹਨੂੰ ਦੇਖ ਕੇ ਵੀ ਕੋਈ ਉੱਦਾਂ ਦੀ ਹਰਕਤ ਨਹੀਂ ਕਰੂਗਾ। ਇਹ ਇੱਕ ਵਾਰੀ ਹੁਣ ਬਾਹਰਲੇ ਮੁਲਕਾਂ 'ਚ ਕਿਉਂ ਇਦਾਂ ਦਾ ਕਾਂਡ ਨਹੀਂ ਹੁੰਦਾ? ਉੱਥੇ ਦੇ ਜਿਹੜੇ ਸਿਸਟਮ ਆ, ਉੱਥੇ ਦਾ ਲਾਅ ਆ ਬਹੁਤ ਪੱਕਾ ਆ, ਕਾਨੂੰਨ ਆ। ਸਾਡਾ ਜਿਹੜਾ ਕਾਨੂੰਨ ਆ ਥੋੜਾ ਕੱਚਾ। ਸਾਡਾ ਕਾਨੂੰਨ ਚੱਲਦਾ ਉਹਦੇ ਚਾਚੇ ਦੇ ਮੁੰਡੇ ਦਾ ਗਾਂਹ ਰਿਸ਼ਤੇ ਦਾ ਚਲਾਨ ਤੇ ਛੱਡ ਦੇ, ਉਹਦੀ ਭੂਆ ਦਾ ਮੁੰਡਾ ਗਾਂਹ ਆ ਉਹਨੂੰ ਚਲਾਨ ਤੋਂ ਛੱਡ ਦੋ, ਐਦਾਂ ਚੱਲਦਾ। ਸਾਡਾ ਅੱਧਾ ਸਿਸਟਮ ਕਰਪਟ ਹੋਇਆ ਪਿਆ, ਠੀਕ ਆ ਜੀ। ਸਾਡੇ ਜਿੱਦਾਂ ਦੁਆਬੇ ਏਰੀਏ ਦੇ ਐਮ ਐਲ ਐਮ ਐਲ ਏ ਸਾਹਿਬ ਆ, ਥੋੜਾ ਜਿਹਾ ਉਹਨਾਂ ਨੂੰ ਉਹਨਾਂ ਨੂੰ ਅੱਗੇ ਹੋ ਕੇ ਤੁਰਨਾ ਚਾਹੀਦਾ ਹਨਾ, ਤੇ ਬਾਕੀ ਜਿਹੜੇ ਜਿਹੜੇ ਇਲਾਕੇ ਦੇ ਸੀਨੀਅਰ ਬੰਦੇ ਆ ਉਹ ਅੱਗੇ ਆਉਣ। ਲੋੜ ਆ ਪਰਿਵਾਰ ਨੂੰ ਮਾਲੀ ਲੋੜ ਦੀ ਵੀ, ਜੋ ਆਪਾਂ ਕਹਿੰਦੇ ਆ ਉਸ ਪੱਖੋਂ ਵੀ ਲੋੜ ਆ। ਪਰਿਵਾਰ ਬਹੁਤ ਜ਼ਿਆਦਾ ਕਮਜ਼ੋਰ ਆ, ਉਹ ਪ੍ਰੋਟੈਸਟ ਕਰਨ ਦੇ ਵੀ ਲਾਇਕ ਹੈ ਨਹੀਂ ਕਿ ਉਹ ਸੌ ਰੁਪਏ ਦਾ ਤੇਲ ਪਵਾ ਕੇ ਅੱਡੇ ਤੱਕ ਪਹੁੰਚ ਜਾਵੇ। ਬਹੁਤ ਗਰੀਬ ਫੈਮਿਲੀ ਆ ਉਹ। ਮੇਰਾ ਦਿਲ ਪਸੀਜ ਗਿਆ ਸੀ ਜਦੋਂ ਮੈਂ ਵੀਡੀਓ ਦੇਖਿਆ। ਗਾਣਿਆਂ ਦੀਆਂ ਸ਼ੂਟਿੰਗਾਂ ਸਾਡੀਆਂ ਚੱਲ ਰਹੀਆਂ, ਮੈਂ ਸ਼ੂਟਿੰਗਾਂ ਛੱਡ ਕੇ ਆਪਣਾ ਕਾਰੋਬਾਰ ਛੱਡ ਕੇ ਆਇਆ ਯਾਰ ਚੰਡੀਗੜ੍ਹੋਂ। ਮੈਨੂੰ ਕਿਸੇ ਵੀ ਇਹਦੇ 'ਚ ਨਾ ਮੈਂ ਕਿਸੇ ਪਾਰਟੀ ਦਾ ਬੰਦਾ, ਨਾ ਮੈਂ ਕਦੀ ਕਿਸੇ ਪਾਰਟੀ ਦੀ ਗੱਲ ਕੀਤੀ ਆ, ਮੈਂ ਇੱਕ ਆਮ ਇਨਸਾਨ ਆ।
ਅੱਛਾ ਬਾਈ, ਤੁਸੀਂ ਵੀਡੀਓ ਪਾਈ, ਉਸ ਤੋਂ ਬਾਅਦ ਕਈ ਵਿਚਾਰਧਾਰਾਵਾਂ ਨਿਕਲ ਕੇ ਸਾਹਮਣੇ ਆਈਆਂ।
ਹਾਂ ਹਾਂ ਹਾਂਜੀ,
ਲੋਕ ਕਹਿੰਦੇ ਵੀ ਇੱਕ ਪ੍ਰਵਾਸੀ ਦੇ ਇਹ ਚੀਜ਼ ਕਰਨ ਦੇ ਨਾਲ ਪੂਰੇ ਪੰਜਾਬ ਦੇ ਪ੍ਰਵਾਸੀਆਂ ਦੇ ਉੱਪਰ ਸਵਾਲ ਨਹੀਂ ਚੱਕਣਾ ਚਾਹੀਦਾ। ਇਹ ਕਿੱਥੇ ਤੱਕ ਟਰੂ ਬਣਿਆ?
ਨਹੀਂ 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 ਸਾਰੇ ਪੰਜਾਬ ਦੇ। ਮੈਂ ਤੁਹਾਨੂੰ ਇਹੀ ਕਰਨਾ, ਕੋਈ ਵੀਹ ਪੱਚੀ ਸਾਲ ਤੋਂ ਕੋਈ ਜੰਪਲ ਵਾ ਇੱਥੇ ਦਾ ਭਈਆ, ਉਹਨਾਂ ਨਾ ਕਰੋ ਉਹਦਾ ਰਿਕਾਰਡ, ਕਿਉਂਕਿ ਉਹ ਜੰਪਲ ਵਾ ਤੇ ਉਹ ਪਿੰਡ ਦੇ ਵਿੱਚ ਸਹੀ ਰਿਹਾ ਹੋਊਗਾ, ਉਹਦਾ ਆਧਾਰ ਕਾਰਡ ਵੀ ਬਣਿਆ ਹੋਊਗਾ।
ਹੂੰ
ਜਿਹੜੇ ਜੰਪਲ ਆ ਪੁਰਾਣੇ ਹਨਾ, ਉਹਦਾ ਓਕੇ ਆ। ਜਿਹੜੇ ਮਤਲਬ ਕਿ ਨਵੇਂ ਆ, ਇਹਨਾਂ ਦਾ ਇਹਨਾਂ ਦਾ ਪੂਰਾ ਵੈਰੀਫਾਈ ਕਰੋ।
ਮੈਂ ਤੁਹਾਡੀ ਗੱਲ ਕੱਟਣ ਲੱਗਾ। ਤੁਸੀਂ ਕਹਿੰਦੇ ਕਿ ਸਾਰੇ ਸਾਰੇ ਪ੍ਰਵਾਸੀਆਂ ਦਾ ਕੀ ਕਸੂਰ ਆ? ਫੇਰ ਕਿਸੇ ਪ੍ਰਵਾਸੀ ਨੇ ਨਹੀਂ ਪ੍ਰੋਟੈਸਟ ਕੀਤਾ ਬਾਈ।
ਕਿਸੇ ਪ੍ਰਵਾਸੀ ਨੇ ਨਹੀਂ ਕਿਹਾ ਕਿ ਸਾਨੂੰ ਉਸ ਬੱਚੇ ਦਾ ਦੁੱਖ ਆ ਕਿ ਉਹ ਬੱਚੇ ਨਾਲ ਇਦਾਂ ਹੋਇਆ। ਅੱਜ ਕਿਸੇ ਪ੍ਰਵਾਸੀ ਦਾ ਬੱਚਾ ਮਰਿਆ ਹੁੰਦਾ, ਸਾਰੇ ਪੰਜਾਬੀਆਂ ਨੇ ਇਕੱਠੇ ਹੋ ਕੇ ਕਹਿ ਦੇਣਾ ਇਹ ਬੱਚੇ ਨਾਲ ਮਾੜੀ ਹੋਈ ਆ। ਉਦੋਂ ਪ੍ਰਵਾਸੀ ਕਿੱਥੇ ਚੱਲ ਗਏ ਜਦੋਂ ਆਹ ਬੱਚੇ ਨਾਲ ਮਾੜੀ ਹੋਈ ਆ? ਸਾਰੇ ਆਪਣਾ ਆਪਣੇ ਜਿਹੜਾ ਹੁੰਦਾ ਨਾ ਬੰਦਾ, ਦੁੱਖ ਉਹਨੂੰ ਹੀ ਪਤਾ ਲੱਗਦਾ, ਅੱਗ ਦਾ ਉਹਨੂੰ ਪਤਾ ਲੱਗਦਾ ਜਿਹਦੇ ਘਰੇ ਲੱਗੀ ਹੋਵੇ। ਗੱਲਾਂ ਮਾਰਨ ਨੂੰ ਸਾਰੇ ਇਕੱਠੇ ਹੁੰਦੇ। ਜਿਹੜੇ ਬੰਦੇ ਅੱਜ ਸਾਡੇ ਨਾਲ ਜਥੇਬੰਦੀਆਂ ਖੜੀਆਂ ਨੇ, ਸਾਡੇ ਨਾਲ ਪੰਜਾਬ ਦੇ ਭਰਾ ਖੜੇ ਆ, ਉਹ ਤਾਂ ਖੜੇ ਆ, ਉਹਨਾਂ ਨੂੰ ਦੁੱਖ ਆ। ਨਾ ਤੇ ਇੱਥੇ ਕੋਈ ਪੋਲੀਟੀਕਲ ਬੰਦਾ ਆ ਕੇ ਖੜਿਆ, ਨਾ ਤੇ ਕੋਈ ਹੋਰ ਬੰਦਾ ਆ ਕੇ ਖੜਿਆ, ਇੱਥੇ ਗੁਰੂ ਦੇ ਸਿੰਘ ਆ ਕੇ ਖੜੇ ਆ, ਲਾਡਲੀਆਂ ਫੌਜਾਂ ਆ ਕੇ ਖੜੀਆਂ, ਕਿਉਂਕਿ ਇਹਨਾਂ ਦੇ ਘਰ ਵੀ ਆ, ਇਹਨਾਂ ਦੇ ਪਰਿਵਾਰ ਵੀ ਆ, ਇਹਨਾਂ ਨੂੰ ਵੀ ਓਨਾ ਦੁੱਖ ਆ ਜਿੰਨਾ ਉਸ ਪਰਿਵਾਰ ਨੂੰ ਦੁੱਖ ਆ।
ਅੱਛਾ, ਸਵਾਲ ਇਹ ਚੱਕਦੇ ਪਏ ਨੇ ਕਿ ਬਈ ਪ੍ਰਵਾਸੀਆਂ ਦੀਆਂ ਰੇਹੜੀਆਂ ਬੰਦ ਕਰਾਉਣ ਦੇ ਨਾਲ, ਉਹਨਾਂ ਦੇ ਕੰਮ ਧੰਦੇ ਨੂੰ ਬੰਦ ਕਰਨ ਦੇ ਨਾਲ ਇਨਸਾਫ ਮਿਲ ਜੂਗਾ ਫਿਰ ਬਾਈ?
ਜਦੋਂ ਪੰਜਾਬੀ ਕੋਈ ਗਲਤੀ ਕਰਦਾ ਨਾ ਬਗਾਨੀ ਸਟੇਟ 'ਚ, ਤੇ ਸਾਰੀ ਸਟੇਟ ਇਕੱਠੀ ਹੋ ਕੇ ਪੰਜਾਬੀਆਂ ਨੂੰ ਭਜਾਉਂਦੀ ਆ। ਤੇ ਜਦੋਂ ਇੱਕ ਬੰਦੇ ਨੇ ਗਲਤੀ ਕੀਤੀ ਆ, ਨਾਲ ਤਾਂ ਆ ਕੇ ਕੀ ਖੜਨਾ ਫਿਰ? ਜੋ ਪੰਜਾਬੀਆਂ ਨੂੰ ਠੀਕ ਲੱਗੂਗਾ ਉਹ ਕਰੂਗੇ। ਜੇ ਅੱਜ ਸਾਡਾ ਬੱਚਾ ਮਾਰਿਆ ਤੇ ਸਾਨੂੰ ਮਾਰਨ ਨੂੰ ਕੀ ਆ? ਠੀਕ ਹੈ ਨਾ? ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆ ਹੱਥ ਜੋੜ ਕੇ ਕਿ ਵੱਧ ਤੋਂ ਵੱਧ ਫਾਸਟੈਗ ਲਾ ਕੇ ਉਹਨੂੰ ਚੌਂਕ 'ਚ ਖੜਾ ਕਰਕੇ ਫਾਂਸੀ ਦਿੱਤੀ ਜਾਵੇ, ਜਲਦੀ ਚਲਾਨ ਪੇਸ਼ ਕੀਤਾ ਜਾਵੇ। ਜੇ ਨਹੀਂ ਹੁੰਦਾ, ਸਾਡੀਆਂ ਫੌਜਾਂ ਦੇ ਹਵਾਲੇ ਕਰ ਦੇਣ, ਸਾਡੇ ਭਰਾਵਾਂ ਦੇ ਹਵਾਲੇ ਕਰ ਦੇਣ, ਸਾਡੀਆਂ ਬੀਬੀਆਂ ਦੇ ਹਵਾਲੇ ਕਰ ਦੇਣ। ਜੋ ਸਜ਼ਾ ਬਣਦੀ ਹੋਊਗੀ, ਮੌਤ ਦੀ ਸਜ਼ਾ ਜ਼ਿੰਦਗੀ 'ਚ ਨਹੀਂ ਕਿਸੇ ਨੇ ਦਿੱਤੀ ਹੋਊਗੀ ਜਿੱਦਾਂ ਦੀ ਦਵਾਂਗੇ। ਇੱਕ ਵਾਰੀ ਮਿਸਾਲ ਤਾਂ ਪੈਦਾ ਕਰਕੇ ਦਿਖਾਓ। ਇੱਕ ਹੈਰੀ ਵਰਮਾ ਹੁੰਦਾ ਸੀ, ਅੱਜ ਵੀਹ ਸਾਲ ਹੋ ਗਏ ਉਹਦੇ ਨਾਲ ਦੇ ਬੰਦਿਆਂ ਨੂੰ ਧੱਕੇ ਖਾਂਦੇ ਨੂੰ ਕੋਰਟ ਕਚਹਿਰੀਆਂ 'ਚ। ਅੱਜ ਕੋਈ ਬੰਦਾ ਇੱਕ ਮਿਸਾਲ ਪੈਦਾ ਕਰਕੇ ਦਿਖਾਓ ਕਿ ਆਪਾਂ ਕਿਸੇ ਪਿੱਛੇ ਸਟੈਂਡ ਲਿਆ, ਕਿਸੇ ਪਿੱਛੇ ਫਾਂਸੀ ਦਿੱਤੀ ਆ। ਇੱਕ ਬੰਦੇ ਦੇ ਚਤੜਾ 'ਚ ਡੰਡਾ ਧੱਕ ਦੇਣਾ ਬੱਚੇ ਦੇ, ਕਿਸੇ ਦੇ ਏਦਾਂ ਤੇਰੇ ਚੁੰਡੀ ਵੱਢ ਦੇਵਾਂ ਬਾਈ, ਤੈਨੂੰ ਬਹੁਤ ਦੁੱਖ ਲੱਗਣਾ। ਇੱਕ ਬੱਚੇ ਨਾਲ ਇੰਨਾ ਯਾਰ, ਉਹਦੀ ਭੈਣ ਰੋਂਦੀ, ਉਹਦੀ ਮਾਂ ਰੋਂਦੀ, ਉਹਦਾ ਪਿਓ ਰੋਂਦਾ, ਸਾਲਾ ਨਾ ਦਿਲ ਨੀਂਦ ਨਹੀਂ ਆਉਂਦੀ ਰਾਤ ਨੂੰ ਉਹਨਾਂ ਦੀਆਂ ਵੀਡੀਓ ਦੇਖ ਕੇ। ਸਾਨੂੰ ਦੇਣ ਮੌਕਾ, ਅਸੀਂ ਮਾਰਦੇ ਹਾਂ। ਦੇਣ ਮੌਕਾ, ਜਿਹੜੀ ਸਜ਼ਾ ਦੇਣੀ ਹੋਗੀ ਦੇ ਦਿਓ।
ਅੱਛਾ, ਫਿਰ ਪੁਲਿਸ ਕਿਉਂ ਨਹੀਂ ਛੇਤੀ, ਮਤਲਬ ਜਿੱਦਾਂ ਇਹ ਬਵਾਲ ਮਚਿਆ, ਜਿੰਨਾ ਕੁਝ ਹੋਇਆ, ਪੁਲਿਸ ਮਤਲਬ ਫਾਸਟ ਟਰੈਕ ਰਾਹੀਂ ਕਿਉਂ ਨਹੀਂ ਕੰਮ ਕਰ ਰਹੀ? ਪੁਲਿਸ ਕਿਉਂ ਢਿੱਲ ਮੱਠ ਵਰਤਦੀ ਪਈ ਹੈ?
ਦੇਖੋ, ਮੈਂ ਇੱਕ ਆਪਾਂ ਨਾ ਤੇ ਮੈਂ ਇੱਥੇ ਪੁਲਿਸ ਦੇ ਖਿਲਾਫ ਬੋਲਣਾ ਹੈ, ਨਾ ਤੇ ਸਰਕਾਰਾਂ ਦੇ। ਮੈਂ ਤਾਂ ਇੱਕ ਗੱਲ ਕਹਿਣਾ ਕਿ ਪੁਲਿਸ ਜਿਹੜੀ ਆਪਣੀ ਪ੍ਰੋਸੈਸਿੰਗ ਕਰਦੀ ਪਈ ਆ, ਉਹਨੂੰ ਤੇਜ਼ ਕਰੇ, ਤੇ ਜਿਹੜਾ ਕੋਰਟ ਦਾ ਪ੍ਰੋਸੈਸ ਆ, ਮਹੀਨੇ ਦੇ ਵਿੱਚ ਵਿੱਚ ਮਹੀਨੇ ਦੇ ਵਿੱਚ ਵਿੱਚ ਉਹਨੂੰ ਸਜ਼ਾ ਦਿੱਤੀ ਜਾਵੇ। ਭਾਈ ਆਇਓ ਇੱਕ ਮਿੰਟ, ਠੀਕ ਆ? ਤੇ ਜਿਹੜੇ ਭਰਾ ਸਾਡੇ ਨਾਲ ਆ ਕੇ ਖੜਦੇ ਆ, ਉਹ ਭਰਾਵਾਂ ਦਾ ਵੱਧ ਚੜ ਕੇ ਹੋਰ ਸਾਥ ਦਿਓ ਕਿ ਕੋਈ ਬੰਦਾ ਕੱਲ੍ਹ ਨੂੰ ਆ ਨਾ ਕਵੇ ਕਿ ਅਸੀਂ ਆਪਣੇ ਪੰਜਾਬੀ ਲਈ ਨਹੀਂ ਖੜੇ ਹੋਏ, ਅਸੀਂ ਆਪਣੀ ਕੌਮ ਲਈ ਨਹੀਂ ਖੜੇ ਹੋਏ। ਅੱਜ ਇਹ ਨਿਹੰਗ ਬਾਣੇ ਨੂੰ ਸਾਰੇ ਜਿੰਨੇ ਵੀ ਨਿਹੰਗ ਸਿੰਘ ਆਪਣੇ ਨਾਲ ਖੜੇ ਆ, ਇਹ ਕੱਲ੍ਹ ਨੂੰ ਕੁਛ ਕਰ ਦੇਣ ਤੇ ਇਹਨਾਂ ਨੂੰ ਮਿੰਟ 'ਚ ਪੁਲਿਸ ਫੜਨ ਆ ਜਾਂਦੀ ਆ। ਜੋ ਉਹਨੇ ਕੀਤਾ ਨਾ, ਉਹਨੂੰ ਸਜ਼ਾ ਦੇਣੀ ਚਾਹੀਦੀ ਆ, ਚੌਂਕ 'ਚ ਖੜ ਕੇ ਉਹਨੂੰ ਫਾਂਸੀ ਦੇਣੀ ਚਾਹੀਦੀ ਆ। ਜਲਦੀ ਤੋਂ ਜਲਦੀ ਪ੍ਰੋਸੈਸ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਜੀ, ਖਾਲਸਾ ਜੀ, ਜਿਸ ਤਰੀਕੇ
ਇਹ ਆਧਾਰ ਕਾਰਡ ਵੀ ਲੈਣੇ ਚਾਹੀਦੇ ਆ ਪੰਚਾਇਤ ਪੰਚਾਇਤ ਨੂੰ। ਜਿੰਨੀਆਂ ਪੰਚਾਇਤਾਂ ਹੈਗੀਆਂ, ਜਿੰਨੀਆਂ ਇੱਥੇ ਪੰਚਾਇਤਾਂ ਹੈਗੀਆਂ ਜਾਂ ਪੰਚਾਇਤ ਮੈਂਬਰ ਵੀ ਆਏ ਸੁਣਦੇ ਆ, ਇਹਨਾਂ ਦੇ ਆਧਾਰ ਕਾਰਡ ਲੈ ਕੇ ਪੂਰੇ ਪੁਲਿਸ ਸਟੇਸ਼ਨ 'ਚੋਂ ਵੈਰੀਫਿਕੇਸ਼ਨ ਕਰਾਏ ਵੇ ਯੂਪੀ ਬਿਹਾਰ ਤੋਂ। ਇਹ ਉੱਥੇ ਕ੍ਰਾਈਮ ਕਰਕੇ ਇੱਥੇ, ਇੱਥੋਂ ਕ੍ਰਾਈਮ ਕਰਕੇ ਉੱਥੇ ਚੱਲ ਜਾਂਦੇ ਆ। ਇਹਨਾਂ ਦੇ ਕਿਸੇ ਦੇ ਮੂੰਹ ਤੇ ਨਹੀਂ ਲਿਖਿਆ। ਹੁਣ ਜੇ ਇਹਨੇ ਕੀਤਾ ਤੇ ਮੂੰਹ ਤੇ ਲਿਖਿਆ ਸੀ, ਜੇ ਆਧਾਰ ਕਾਰਡ ਵੀ ਹੋਊਗਾ, ਇਹਦੇ ਮੂੰਹ ਤੇ ਲਿਖਿਆ ਸੀਗਾ? ਨਹੀਂ ਲਿਖਿਆ ਸੀ। ਕ੍ਰਾਈਮ ਕਰਕੇ ਨਾ ਇਹ ਤਾਂ ਜੇ ਰੇੜੀਆਂ ਲਾਉਂਦੇ, ਕੱਲ ਨੂੰ ਕੁਛ ਕਰ ਜਾਣ, ਕੌਣ ਜ਼ਿੰਮੇਵਾਰ ਉਹਦਾ? ਤੁਸੀਂ ਕਹਿੰਦੇ ਰੇੜੀਆਂ ਲਾਈਆਂ ਨੇ, ਰੇੜੀਆਂ ਲਾਉਂਦੇ ਆ, ਉਹਨਾਂ ਕੌਣ ਜ਼ਿੰਮੇਵਾਰ ਆ? ਇਹਨਾਂ ਦੇ ਮੂੰਹ ਤੇ ਲਿਖਿਆ, ਜੇ ਕੋਈ ਹੋਰ ਇਹਦਾ ਕਦਮ ਚੱਕ ਜਾਣ ਇਹ, ਉਹਦਾ ਕੌਣ ਜ਼ਿੰਮੇਵਾਰ ਆ? ਪ੍ਰਸ਼ਾਸਨ ਜ਼ਿੰਮੇਵਾਰ ਆ? ਪੁਲਿਸ ਜ਼ਿੰਮੇਵਾਰ ਆ? ਕੌਣ ਜ਼ਿੰਮੇਵਾਰ ਆ? ਤੇ ਹੁਣ ਕੌਣ ਜ਼ਿੰਮੇਵਾਰ ਆ? ਹੁਣ ਆ ਪਬਲਿਕ ਆ, ਸਿੰਘ ਜਿੰਨੇ ਆ, ਆ ਜਿੰਨੀ ਪਬਲਿਕ ਆਈ, ਉਹ ਇਹ ਜ਼ਿੰਮੇਵਾਰ ਆ ਨਾ ਪੁਲਿਸ। ਪੁਲਿਸ ਨੇ ਬਹੁਤ ਕੰਮ ਕੀਤਾ, ਸੋਹਣਾ ਕੀਤਾ। ਬਾਰਾਂ ਤੇਰਾਂ ਘੰਟਿਆਂ ਉਹਨਾਂ ਨੂੰ ਇਹਨਾਂ ਨੇ ਫੜ ਲਿਆ ਇਹਨਾਂ ਨੂੰ। ਹੁਣ ਹੁਣ ਇਹ ਚਾਹੀਦਾ।
ਹੁਣ ਲੋਕ ਅੱਛਾ ਚਲੋ, ਲੋਕ ਤੁਸੀਂ ਕਰ ਰਹੇ ਹੋ, ਗੱਲਾਂ ਕਰ ਰਹੇ ਹੋ, ਦੱਸ ਰਹੇ ਹੋ, ਹੁਣ ਸਾਰਾ ਕੁਝ ਜਦੋਂ ਹੋ ਗਿਆ, ਹੁਣ ਆਪਣੇ ਹੀ ਪੰਜਾਬੀ ਸਵਾਲ ਇਹ ਚੱਕਦੇ ਪਏ ਨੇ, ਕਹਿੰਦੇ ਪਏ ਨੇ ਕਿ ਬਈ ਜਦੋਂ ਤੁਹਾਨੂੰ ਇੰਨੀ ਅੱਗ ਲੱਗੀ ਹੋਈ ਆ, ਹੁਣ ਇੰਨਾ ਹੀ ਉਹ ਸਾਰਾ ਕੁਝ ਮੱਚ ਰਿਹਾ, ਫਿਰ ਪਹਿਲਾਂ ਪ੍ਰਵਾਸੀ ਲਿਆ ਕੇ ਵਸਾਏ ਕਿਉਂ ਪੰਜਾਬ ਦੇ ਵਿੱਚ?
ਪ੍ਰਸ਼ਾਸਨ ਦਾ ਜਿਹੜਾ ਕੰਮ ਆ, ਪ੍ਰਸ਼ਾਸਨ ਨੇ
ਇਹ ਸਵਾਲ ਹੁਣ ਚੱਕਦੇ ਪਏ ਨੇ ਆਪਣੇ।
ਇਹ ਪ੍ਰਵਾਸੀ ਆ ਬੰਦਿਆਂ ਨੇ ਨਹੀਂ ਲਿਆਂਦੇ, ਇਹ ਸਾਡੇ ਪੋਲੀਟੀਸ਼ੀਅਨਾਂ ਨੇ ਲਿਆਂਦੇ ਆ, ਆਪਣੀਆਂ ਵੋਟਾਂ ਦੀ ਖਾਤਰ ਲਿਆਂਦੇ ਇਹਨਾਂ ਨੇ। ਉਥੋਂ ਨਤੀਸ਼ ਕੁਮਾਰ ਦੜਾਈ ਜਾਂਦਾ, ਉਥੋਂ ਜੋਗੀ ਦੜਾਈ ਜਾਂਦਾ, ਜਾਓ ਪੰਜਾਬ 'ਚ ਜਾ ਕੇ ਗੰਦ ਪਾਵੋ। ਜਿਹੜੇ ਉੱਥੇ ਕ੍ਰਾਈਮ ਕ੍ਰਿਮੀਨਲ ਨਾ ਸਾਰੇ ਪੰਜਾਬ 'ਚ ਭੇਜਦਾ ਉਹਨਾਂ ਨੂੰ, ਇਹ ਭੇਜਦੇ ਆ ਇੱਥੇ ਆ ਕੇ ਉਹ ਕਾਂਡ ਕਰ ਰਹੇ ਤੁਹਾਡੇ ਸਾਹਮਣੇ ਆ।
ਤੁਹਾਨੂੰ ਲੱਗਦਾ ਹੈ ਕਿ ਉਹ ਭੇਜਦੇ ਪਏ ਨੇ ਆਪਣੇ ਪੰਜਾਬੀ ਨਹੀਂ?
ਹਾਂ ਭੇਜਦੇ ਆ, ਜਿਹੜੇ ਉੱਥੇ ਕ੍ਰਿਮੀਨਲ ਬੰਦੇ ਆ ਉਹਨਾਂ ਨੂੰ ਭੇਜਦੇ ਆ ਇੱਧਰ।
ਨੱਬੇ ਪਰਸੈਂਟ ਜਿਹੜੇ ਜੇਲ੍ਹਾਂ 'ਚ ਭਰੀਆਂ ਪਈਆਂ ਨਾ, ਪ੍ਰਵਾਸੀਆਂ ਦੇ ਨਾਲ ਭਰੀਆਂ ਪਈਆਂ, ਨੱਬੇ ਪਰਸੈਂਟ ਪਿਓਰ ਪੰਜਾਬੀ ਬੋਲਦੇ ਆ। ਇਹੋ ਪੰਜੋ ਪਿਓਰ ਜਿਹੜੀ ਪੰਜਾਬੀ ਬੋਲਦੇ ਆ, ਦਾਗ ਜਿਹੜਾ ਪੰਜਾਬੀਅਤ ਦੇ ਉੱਤੇ ਲੱਗ ਰਿਹਾ। ਕਿਰਪਾਨਾਂ ਪਾਈਆਂ ਆ, ਅੰਮ੍ਰਿਤਧਾਰੀ ਬਣਿਓ ਆ, ਸਿਰਫ ਅੰਮ੍ਰਿਤਧਾਰੀ ਨਾਂ ਦੇ ਆ ਇਹੋ, ਸਿਰਫ ਕ੍ਰਿਮੀਨਲ ਕਰਨੇ ਨੂੰ, ਜਾਨੀ ਕ੍ਰਿਮੀਨਲ ਕੰਮ ਕਰਨੇ ਨੂੰ ਇਹ ਅੰਮ੍ਰਿਤਧਾਰੀ ਬਣੇ ਹੋ ਆ। ਪੱਗਾਂ ਜ਼ਰੂਰ ਬੰਨੀਆਂ ਇਹਨਾਂ ਨੇ। ਤੁਸੀਂ ਜੇਲ੍ਹਾਂ ਦੇ ਵਿੱਚ ਜਾ ਕੇ ਦੇਖੋ ਕੀ ਹਾਲਾਤ ਨੇ। ਦਸ ਪਰਸੈਂਟ ਜਿਹੜੇ ਆ ਪੰਜਾਬੀ ਆ, ਦਸ ਪਰਸੈਂਟ, ਨੱਬੇ ਪਰਸੈਂਟ ਇਹ ਆ।
ਨੱਬੇ ਪਰਸੈਂਟ ਇਹ ਆ ਜੇਲ੍ਹ ਦੇ ਅੰਦਰ ਇਹ ਬੰਦ ਆ।
ਜਿਹੜਾ ਪੰਜਾਬ 'ਚ ਹੋਰ ਵੀ ਮੈਂ ਕਈ ਗੱਲਾਂ ਤੁਹਾਡੇ ਨਾਲ ਕਰਨੀਆਂ ਵੀ ਜਿਹੜਾ ਪੰਜਾਬ 'ਚ ਬੰਦਾ ਕਹਿੰਦੇ ਆ ਨਾ ਵੀ ਨਸ਼ਾ, ਪੰਜਾਬ ਦੇ ਵਿੱਚ ਦਸ ਪਰਸੈਂਟ ਵੀ ਨਸ਼ਾ ਨਹੀਂ ਹੈ ਚਿੱਟੇ ਦਾ।
ਪੰਜਾਬੀ ਸਾਰੇ ਦਸ ਹੋ ਗਏ, ਨੱਬੇ ਬਾਹਰ ਦੇ ਲੋਕ ਜੇਲ੍ਹ ਦੇ ਅੰਦਰ, ਇੱਥੇ ਹੁਸ਼ਿਆਰਪੁਰ ਜੇਲ੍ਹ 'ਚ ਬੰਦ ਆ।
ਇਹ ਲੋਕਾਂ ਨੂੰ ਵਹਿਮ ਆ। ਮਿਜ਼ੋਰਮ ਦੇ ਵਿੱਚ ਜਾਓ ਤੁਸੀਂ ਸ਼ਾਮ ਦੇ ਟਾਈਮ, ਤੁਹਾਨੂੰ ਹਰ ਰੋਡ ਦੇ ਉੱਤੇ ਸੂਈਆਂ ਲੜਕੀਆਂ ਦੇ ਵੀ ਔਰ ਲੜਕਿਆਂ ਦੇ ਵੀ ਸੂਈਆਂ ਲੱਗੀਆਂ ਰੋਡ ਤੇ ਲੰਮੇ ਪਏ ਮਿਲਣਗੇ। ਮਨੀਪੁਰ ਦੇ ਵਿੱਚ ਜਾਓ, ਉੱਥੇ ਦੇਖੋ ਕੀ ਹਾਲਾਤ ਆ। ਤੁਸੀਂ ਆਹ ਗੱਲ ਕਹਿਤੀ ਵੀ ਪ੍ਰਵਾਸੀਆਂ ਨੂੰ ਭਜਾਓ, ਸਾਡੇ ਪੰਜਾਬੀਆਂ ਦਾ ਕੀ ਕਸੂਰ ਆ? ਮਨੀਪੁਰ ਦੇ ਵਿੱਚ ਇੰਨੀ ਇੰਡਸਟਰੀ ਸੀ ਪੰਜਾਬੀਆਂ ਦੀ, ਮਾਰਵਾੜੀ ਰਾਜਸਥਾਨੀਆਂ ਦੀ, ਜਿਹੜੀ ਕਿ ਸਾਰਿਆਂ ਨੂੰ ਪਲੇਨ ਕਰਨੀ ਪਈ ਆ।
ਹੂੰ
ਪਲੇਨ ਕਰਨੀ ਪਈ ਆ।
ਹੂੰ ਆਜੋ ਖਾਲਸਾ ਜੀ।
ਇੱਥੇ ਬੈਠ ਕੇ ਸਾਰੇ ਲੋਕ ਗੱਲਾਂ ਕਰਦੇ ਆ ਵੀ ਇਦਾਂ ਨਹੀਂ ਇਦਾਂ।
ਹੂੰ
ਨਾਗਾਲੈਂਡ 'ਚ ਚੱਲ ਜਾਓ, ਕੋਈ ਅੱਖ ਨਹੀਂ ਚੁੱਕ ਕੇ ਬਾਹਰਲਾ ਬੰਦਾ ਵੜ ਸਕਦਾ। ਮਨੀਪੁਰ 'ਚ ਚੱਲ ਜਾਓ, ਕੋਈ ਬਾਹਰਲਾ ਬੰਦਾ ਅੱਖ ਨਹੀਂ ਚੁੱਕ ਸਕਦਾ ਨਾ। ਉੱਥੇ ਮਿਜ਼ੋਰਮ ਦੇ ਵਿੱਚ ਚੱਲ ਜਾਓ, ਅੱਖ ਨਹੀਂ ਚੁੱਕ ਸਕਦਾ। ਤਰੀਪੁਰਾ ਦੇ ਵਿੱਚ ਚੱਲ ਜਾਓ, ਅੱਖ ਨਹੀਂ ਚੁੱਕ ਸਕਦਾ। ਕੀ ਗੱਲ ਇਹ ਪੰਜਾਬ ਨੂੰ ਦਿੱਤਾ ਹੈ ਵੀ ਜਿਹੜੇ ਵੀ ਆਊਗਾ ਇੱਥੇ ਆਣ ਕੇ ਅੱਡਾ ਲਗਾ ਲੂਗਾ?
ਹੂੰ ਇਹ ਤਾਂ ਫਿਰ ਪੰਜਾਬੀਆਂ ਦੀ ਗਲਤੀ ਹੋਈ ਨਾ, ਪੰਜਾਬੀ।
ਪੰਜਾਬੀਆਂ ਦੀ ਗਲਤੀ ਨਹੀਂ ਆ। ਜੇ ਪੰਜਾਬੀ ਕਰੇ ਤਾਂ ਸਾਰੀ ਕੌਮ ਨੂੰ ਸਜ਼ਾ,
ਹੂੰ
ਤੇ ਜੇ ਬਾਹਰਲੇ ਕੌਮ ਦੀ ਕੋਈ ਵੀ ਕਿਤੇ ਦਾ ਵੀ ਕਰਦਾ ਬੰਦਾ ਬੰਦਾ ਫੇ ਉਹ ਇਕੱਲੇ ਨੂੰ ਸਜ਼ਾ।
ਪੰਜਾਬੀ ਇੱਕ ਸਜ਼ਾ।
ਪੰਜਾਬੀ ਇੱਕ ਕਰੇ ਨਾ, ਸਾਰੀ ਕੌਮ ਨੂੰ ਸਜ਼ਾ ਦਿੱਤੀ ਜਾਂਦੀ ਆ। ਇਸ ਤਰ੍ਹਾਂ ਹੀ ਚੁਰਾਸੀ ਦੇ ਦੰਗਿਆਂ ਦੇ ਵਿੱਚ ਹੋਇਆ। ਇੰਦਰਾ ਕਿੰਨੇ ਬੰਦਿਆਂ ਨੇ ਮਾਰੀ? ਦੋ ਨੇ, ਤੇ ਸਜ਼ਾ ਸਾਰੀ ਦੁਨੀਆ ਨੂੰ ਦੇ ਦਿੱਤੀ। ਕੀ ਆ ਸਾਰਿਆਂ ਦਾ ਕੀ ਕਸੂਰ ਸੀ?
ਹੁਸ਼ਿਆਰਪੁਰ 'ਚ ਬਹੁਤ ਸਾਰੀਆਂ ਤੇਰੀ ਜਗ੍ਹਾ ਹੈ ਫੱਕਰ।
ਇਹ ਨਹੀਂ ਹੈ ਵੀ ਸਾਡੇ ਸਿੱਖ ਭਰਾ ਮਾਰੇ ਆ, ਹਿੰਦੂ ਭਰਾ, ਮੁਸਲਮਾਨ ਭਰਾ, ਸਿਰਫ ਪੰਜਾਬੀ ਬੋਲਦੇ, ਸਿਰਫ ਪੰਜਾਬੀ ਬੋਲਦਾ ਦੇਖਿਆ। ਸਾਨੂੰ ਅੰਦਰ ਜੇਲ੍ਹ ਦੇ ਬੰਦ ਕਰ ਦਿੱਤਾ। ਤਿੰਨ ਵਜੇ ਸ਼ਾਮ ਨੂੰ ਜਿਵੇਂ ਵੇਲੇ ਪੂਰਾ ਮਾਹੌਲ ਗਰਮ ਹੋ ਗਿਆ, ਉਸ ਵੇਲੇ ਸਾਨੂੰ ਅੰਦਰੋਂ ਬਾਹਰ ਕੱਢ ਦਿੱਤਾ। ਮੇਰੇ ਘਰ ਦੇ ਤਿੰਨ ਆਦਮੀ ਜਾਣੀ ਟਾਇਰ ਪਾ ਬਾਹਰ ਜਾਲੇ ਆ।
ਅੱਛਾ।
ਹਾਂਜੀ।
ਹੂੰ ਅੱਛਾ, ਮੈਂ ਬਸ ਦੋ ਕੁ ਮੇਰੇ ਆਖਰੀ ਸਵਾਲ, ਆਪਾਂ ਥੋੜਾ ਅੱਗੇ ਚੱਲਦੇ ਹਾਂ। ਅੱਛਾ, ਇਹ ਮੈਨੂੰ ਜ਼ਰੂਰ ਦੱਸਿਓ ਬਾਬਾ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਵੀ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਜਿਹੜਾ ਹੈਗਾ ਏ ਉਹ ਬਾਹਰ ਕੱਢਣਾ ਚਾਹੀਦਾ ਹੈਗਾ, ਪਰ ਸਵਾਲ ਤਾਂ ਬਈ ਇਸ ਜਗ੍ਹਾ ਦੇ ਉੱਪਰ ਹੈ, ਲੋਕ ਇਹ ਵੀ ਚੱਕਦੇ ਪਏ ਨੇ ਕਿ ਬਈ ਜਿਹੜੇ ਪੰਜਾਬੀ ਨੇ ਆਪਣੇ ਜਾਂ ਫਿਰ ਜਿਹੜੇ ਜ਼ਮੀਂਦਾਰ ਹੈਗੇ ਨੇ ਜਾਂ ਫਿਰ ਜਿਹੜੇ ਦੂਜੇ ਨੇ, ਉਹਨਾਂ ਨੇ ਯੂਪੀ ਤੋਂ ਭਈਏ ਲਿਆ ਲਿਆ ਕੇ ਪੰਜਾਬ ਦੇ ਵਿੱਚ ਪਹਿਲਾਂ ਖੜੇ ਕੀਤੇ, ਉਹਨਾਂ ਨੂੰ ਪੈਰਾਂ ਦੇ ਉੱਪਰ ਸਟੇਜ।
ਉਹਨੀ ਖੜੇ ਨਹੀਂ ਜੀ ਕੀਤੇ, ਤੁਹਾਡੀ ਸੋਚ ਆ, ਖੜੇ ਨਹੀਂ ਕੀਤੇ। ਜਿੱਦਾਂ ਪੰਜਾਬੀ ਆਦਮੀ ਕਿਤੇ ਵੀ ਬਾਹਰ ਜਾਂਦਾ, ਜ਼ਮੀਨ ਨਹੀਂ ਖਰੀਦ ਸਕਦਾ, ਕੋਈ ਚੀਜ਼ ਨਹੀਂ ਖਰੀਦ ਸਕਦਾ, ਉੱਥੇ ਆਪਾਂ ਪੱਕੇ ਤੌਰ ਤੇ ਰਹਿ ਨਹੀਂ ਸਕਦੇ।
ਬਿਲਕੁਲ।
ਠੀਕ ਹੈ ਜੀ। ਆਪਾਂ ਕੰਮ ਕਰਨ ਜਾਂਦੇ ਆ, ਕੰਮ ਕਰਕੇ ਆ ਜਾਂਦੇ ਆ। ਨੌਕਰੀ ਕਰਨ, ਕੋਈ ਆਰਮੀ 'ਚ ਨੌਕਰੀ ਕਰਦਾ, ਕੋਈ ਕਿਸੇ ਤੇ ਪਲੇਟਫਾਰਮ ਤੇ ਨੌਕਰੀ ਕਰਦਾ, ਆਪਣਾ ਨੌਕਰੀ ਕਰਦੇ ਆ, ਆਪਣੇ ਘਰ ਆ ਜਾਂਦੇ ਆ। ਇਹ ਕੀ ਆ, ਜਿੱਦਾਂ ਇੱਕ ਬੰਦਾ ਕਿਸੇ ਬੰਦੇ ਨੇ ਵੀ ਰੱਖਿਆ, ਇੱਕ ਦੁਕਾਨ ਤੇ ਰੱਖ ਲਿਆ, ਇਨੀ ਜਿੱਥੇ ਵੇਲੇ ਵੀ ਜਾਣਾ ਦੂਸਰੇ ਬੰਦੇ ਨੂੰ ਬੁਲਾ ਕੇ ਉਹ ਜਗ੍ਹਾ ਦਵਾ ਕੇ ਜਾਣੀ ਆ। ਤੇ ਸਾਡੇ ਪੰਜਾਬੀਆਂ ਦੇ ਵਿੱਚ ਏਕਾ ਨਹੀਂ ਆ। ਇਹ ਜੇ ਜਿਸ ਵੇਲੇ ਆਪਾਂ ਕਿਸੇ ਕੰਮ ਕਰਦੇ ਆ, ਕਿਸੇ ਦੁਕਾਨ ਤੇ ਵੀ ਕੰਮ ਕਰਦੇ ਆ, ਉਹ ਦੁਕਾਨ ਦੇ ਉੱਤੇ ਆਪਾਂ ਕੰਮ ਕਰਦੇ ਹੁੰਦੇ ਆ, ਜੇ ਸਾਡਾ ਪੰਜਾਬੀ ਚੱਲ ਜਾਵੇ ਵੀ ਲੈ ਵੀ ਤੂੰ ਇੱਥੋਂ ਚੱਲਿਆ ਤਾਂ ਮੈਨੂੰ ਆ ਕੰਮ ਕਰਾ ਦੀ, ਉਹਦੀ ਸੋਚ ਉਹ ਹੁੰਦੀ ਆ ਵੀ ਪਤਾ ਨਹੀਂ ਮੇਰਾ ਇਹਨੇ ਅੱਡਾ ਦੱਬ ਲੈਣਾ। ਪਰ ਇਹ ਗੱਲ ਨਹੀਂ ਆ, ਜਿਹੜੀਆਂ ਨਤੀਜੇ ਅਸੀਂ ਇਹਨਾਂ ਗੱਲਾਂ ਦੇ ਭੁਗਤ ਰਹੇ ਆ।
ਅੱਛਾ, ਬਸ ਖਾਲਸਾ ਜੀ, ਕੁਝ ਕੁ ਸਵਾਲ ਨੇ। ਅੱਜ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀਆਂ ਦੀਆਂ ਦੁਕਾਨਾਂ ਬੰਦ ਨੇ, ਹੁਸ਼ਿਆਰਪੁਰ ਦੇ ਵਿੱਚ ਹੋਰ ਥਾਵਾਂ ਦੇ ਉੱਪਰ ਵੀ ਦੁਕਾਨਾਂ ਬੰਦ ਹੋ ਗਈਆਂ। ਇਹ ਉਦੋਂ ਜਾਗ ਕਿਉਂ ਹੁੰਦੀ ਹੈ ਜਦੋਂ ਇਦਾਂ ਦਾ ਕਾਂਡ ਹੋ ਜਾਵੇ? ਉਹ ਤੋਂ ਪਹਿਲਾਂ ਕਿਉਂ ਨਹੀਂ ਜਾਗ ਆਉਂਦੀ?
ਮੈਨੂੰ ਸੱਤ ਸਾਲ ਹੋ ਗਏ ਇਸ ਕੰਮ ਤੇ ਚੱਲਦੇ ਨੂੰ। ਅਸੀਂ ਸ਼ੁਰੂਆਤ ਕੀਤੀ ਆ ਕੈਂਪ ਤੋਂ।
ਹੂੰ
ਕੈਂਪ ਤੋਂ ਚੰਡੀਗੜ੍ਹ ਬਾਈਪਾਸ ਤੋਂ ਸ਼ੁਰੂ ਕੀਤੀ ਆ। ਅਸੀਂ ਪੰਜਾਬ ਭਰ ਦੇ ਵਿੱਚ ਇਹ ਲਹਿਰ ਲਿਆਵਾਂਗੇ, ਹਰ ਇੱਕ ਬੰਦੇ ਨੂੰ ਜਗਾਵਾਂਗੇ। ਸਾਡੀ ਜਗਾਉਣ ਦੀ ਕੋਸ਼ਿਸ਼ ਆ, ਸਾਨੂੰ ਕਿਸੇ ਨੂੰ ਮਾਰਨ ਦੀ ਕੋਸ਼ਿਸ਼ ਨਹੀਂ ਹੈ, ਕਿਸੇ ਨੂੰ ਕੋਈ ਕਹਿਣ ਦੀ ਕੋਸ਼ਿਸ਼ ਨਹੀਂ ਆ। ਸਾਡਾ ਕੰਮ ਆ ਲੋਕਾਂ ਨੂੰ ਜਗਾਉਣਾ। ਜੇ ਜਾਗ ਜਾਓਗੇ ਤਾਂ ਬਚੋਗੇ, ਨਹੀਂ ਨਹੀਂ ਜਾਗੋਗੇ ਤਾਂ ਅੱਜ ਉਹਨਾਂ ਦੇ ਘਰ ਬਲਾਤਕਾਰ ਹੋਇਆ, ਕੱਲ ਨੂੰ ਇਹਨਾਂ ਦੇ ਘਰ ਵੀ ਹੋਣੇ ਆ।
ਅੱਛਾ, ਬਸ ਤੁਸੀਂ ਹੁਣ ਕੀ ਲੱਗਦਾ ਹੈ ਆਖਰ ਕੀ ਹੈ? ਨਾਲੇ ਇੱਕ ਮੈਨੂੰ ਇਹ ਜ਼ਰੂਰ ਦੱਸਿਓ ਕਿ ਜਿਸ ਤਰੀਕੇ ਦੇ ਨਾਲ ਇਕੱਠ ਦਾ ਸੱਦਾ ਦਿੱਤਾ ਗਿਆ ਸੀਗਾ ਗੋਪੀ ਭਾਈ ਵੱਲੋਂ ਵੀ, ਉਹ ਤੋਂ ਲਹਿਦਾ ਵੀ ਹੋਰ ਕੋਈ ਲੋਕ ਜਥੇਬੰਦੀਆਂ ਦੇ ਸੀਗੇ, ਉਸ ਤਰੀਕੇ ਦੇ ਨਾਲ ਤਾਂ ਇਕੱਠ ਬਹੁਤ ਹੋਣਾ ਚਾਹੀਦਾ, ਇਕੱਠ ਹੈ ਨਹੀਂ।
ਦੇਖੋ ਜੀ, ਬਹੁਤ ਜਗ੍ਹਾ ਹੈ, ਯਾਨੀ ਜਿਹੜਾ ਪ੍ਰੋਟੈਕਟ ਆ ਬਹੁਤ ਦੂਰ ਜਗ੍ਹਾ ਚੱਲ ਰਿਹਾ, ਕੋਈ ਇੱਕ ਜਗ੍ਹਾ ਨਹੀਂ ਚੱਲ ਰਿਹਾ ਹੈ ਉਹ। ਤੇ ਉਹ ਇਸ ਕਰਕੇ ਤੁਹਾਨੂੰ ਘੱਟ ਲੱਗਦਾ, ਮੈਨੂੰ ਤਾਂ ਬਹੁਤ ਲੱਗਦਾ। ਮੈਨੂੰ ਤਾਂ ਇਹ ਜਿਹੜੇ ਯਾਨੀ ਸੌ ਬੰਦਾ ਵੀ ਹੋਊਗਾ, ਮੈਨੂੰ ਲੱਖ ਬੰਦੇ ਵਰਗਾ ਹੀ ਲੱਗਦਾ ਜਿਹੜਾ ਖੜਿਆ, ਉਹਨਾਂ ਦਾ ਜ਼ਮੀਰ ਜਾਗਦਾ ਬਸ।
ਹੂੰ ਹੂੰ ਠੀਕ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਤਾਂ ਬਿਲਕੁਲ ਇਹ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਵੀ ਜੋ ਕੁਝ ਵੀ ਹੁਣ ਹੋ ਰਿਹਾ ਉਸ ਨੂੰ ਦੇਖ ਕੇ ਜਾਗਣਾ ਚਾਹੀਦਾ ਹੈ। ਜੇਕਰ ਨਹੀਂ ਜਾਗਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਅੱਗੇ ਵੀ ਭੁਗਤਣੀਆਂ ਪੈਣਗੀਆਂ। ਕੈਮਰਾ ਪਰਸਨ ਵਿਪਨ ਦੇ ਨਾਲ Raju Gupta, ਹੁਸ਼ਿਆਰਪੁਰ।